10 ਮਿੰਟ ਵੇਟ ਕਰ ਲੈਂਦੇ।
ਆਇਆ ਨਹੀਂ।
ਸ੍ਰੀ ਗਣੇਸ਼ ਕਰ ਦੇਂਗੇ। ਤੂੰ ਨਾ ਬਣਾਈ ਵੀਡੀਓ, ਇਹ ਮੈਮਰੀ ਭਰ ਜਾਂਦੀ।
ਸਾਰੇ ਆ ਜਾਓ।
ਆ ਲਓ, ਹਟੋ ਡਾਕਟਰ, ਲਓ, ਆ ਲਓ।
ਰਾਜਨ, ਉੱਪਰ ਆ ਜਾ ਤੂੰ।
ਹਾਂ, ਨਹੀਂ ਕਿਆ।
ਬਿਲਕੁਲ ਜੀ, ਸ੍ਰੀ ਚਮਕੌਰ ਸਾਹਿਬ ਹਲਕੇ ਤੋਂ ਡਾਕਟਰ ਚਰਨਜੀਤ ਸਿੰਘ ਜੀ ਐਮਐਲਏ ਸਾਹਿਬ ਵੱਲੋਂ ਆਪਦੇ ਪਿੰਡਾਂ ਦੇ ਇਲਾਕਿਆਂ ਤੋਂ ਰਾਸ਼ਨ ਇਕੱਠਾ ਕਰਕੇ, ਅੱਜ ਸਭ ਨੂੰ ਪਤਾ ਹੈ ਕਿ ਇੰਨੀ ਵੱਡੀ ਆਫਤ ਜਿਹੜੀ ਪੰਜਾਬ ਦੇ ਉੱਤੇ ਪਈ ਹੋਈ ਹੈ, ਬਹੁਤ ਸਾਰੇ ਲੋਕ ਹੈ ਜਿਹੜੇ ਕਿ ਪਾਣੀ ਦੇ ਵਿੱਚ ਜਿਹੜੇ ਇਸ ਵੇਲੇ ਆਪਣੀ ਜ਼ਿੰਦਗੀ ਬਿਤਾ ਰਹੇ ਨੇ, ਪਰ ਲੇਕਿਨ ਰਾਸ਼ਨ ਪਹੁੰਚਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ ਸਾਡੇ ਇਲਾਕੇ ਦੇ ਲੋਕਾਂ ਨੇ ਔਰ ਹਲਕਾ ਵਿਧਾਇਕ ਸਾਡੇ ਚਰਨਜੀਤ ਸਿੰਘ ਡਾਕਟਰ ਸਾਹਿਬ, ਅੱਜ ਤਾਂ ਦੇਖ ਰਹੇ ਹਾਂ ਕਿ ਕਿੰਨੀਆਂ ਕਿੱਟਾਂ ਜਿਹੜੀਆਂ ਜਾ ਰਹੀਆਂ ਜਿਹੜੇ ਉਹਨਾਂ ਲੋਕਾਂ ਨੂੰ, ਲੋੜਵੰਦ ਲੋਕਾਂ ਵਾਸਤੇ।
ਇਹ ਅੱਜ ਜਿਹੜਾ ਤੁਸੀਂ ਜਾਣਦੇ ਹੋ ਕਿ ਇੱਕ ਬਹੁਤ ਵੱਡੀ ਜਿਹੜੀ ਕੁਦਰਤੀ ਕਰੋਪੀ ਜਿਹੜੀ ਉਹ ਅੱਜ ਸਾਰੇ ਪੰਜਾਬ, ਹਿਮਾਚਲ, J&K ਤੇ ਹਰਿਆਣਾ ਚ ਆਈ ਹੋਈ ਹੈ।
ਔਰ ਇੰਨਾ ਮੇਰਾ ਖਿਆਲ ਕਈ ਜਗ੍ਹਾ ਰਿਕਾਰਡ ਟੁੱਟ ਗਏ। ਜੰਮੂ 'ਚ ਕਹਿ ਰਹੇ ਸੀ ਕਿ 123 ਸਾਲਾਂ ਬਾਅਦ ਇੰਨਾ ਜ਼ਿਆਦਾ ਪਾਣੀ ਆਇਆ। ਔਰ ਪੰਜਾਬ 'ਚ ਵੀ ਅਸੀਂ ਦੇਖ ਰਹੇ ਹਾਂ ਕਿ ਕਿਵੇਂ ਜੋ 23 'ਚ ਪਹਿਲਾਂ ਹੜ੍ਹ ਆਏ ਸੀ, ਉਸ ਤੋਂ ਵੀ ਵੱਧ ਜਿਹੜਾ ਹੜ੍ਹ ਇਸ ਵਾਰੀ ਆਏ ਨੇ। ਸੋ ਕੁਦਰਤ ਤੇ ਕਿਸੇ ਦਾ ਵੱਸ ਨਹੀਂ ਚੱਲਦਾ ਤੇ ਪਾਣੀ ਦਾ ਆਪਾਂ ਜਾਣਦੇ ਹੀ ਹਾਂ ਕਿ ਅਗਰ ਪਾਣੀ ਆਉਂਦਾ ਤਾਂ ਉਹ ਕੋਈ ਉਹਦੇ ਸਾਹਮਣੇ ਚੀਜ਼ ਖੜ੍ਹਦੀ ਨਹੀਂ ਹੈ। ਵੱਡੇ ਵੱਡੇ ਪੁਲ ਟੁੱਟ ਜਾਂਦੇ ਆ। ਸਾਡੇ ਵੀ ਇੱਥੇ ਮਾਧੋਪੁਰ ਜਿਹੜਾ ਹੈਗਾ, ਉੱਥੇ ਪੁਲ ਟੁੱਟਿਆ। ਸੋ ਸਾਡੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਹੈਗਾ ਕਿ ਸਾਡੇ ਵੀਰ, ਸਾਡੇ ਭਰਾ ਜਿਹੜੇ ਉਹਨਾਂ ਪਾਣੀ 'ਚ ਫਸੇ ਹੋਏ ਨੇ ਔਰ ਉਹਨਾਂ ਕੋਲ ਕਈਆਂ ਦਾ ਤਿੰਨ ਤਿੰਨ ਚਾਰ ਚਾਰ ਦਿਨ ਤੋਂ ਜਿਹੜਾ ਪਾਣੀ ਕਿਤੇ 5 ਫੁੱਟ ਹੈ, ਕਿਤੇ 6 ਫੁੱਟ ਹੈ, ਉਹਨਾਂ ਲਈ ਇੱਕ ਰਾਸ਼ਨ ਦਾ ਉਪਰਾਲਾ ਜਿਹੜਾ ਹੈਗਾ ਸਾਡੇ ਹਲਕੇ ਵੱਲੋਂ ਕੀਤਾ ਗਿਆ। ਤਕਰੀਬਨ 1500 ਕਿੱਟ ਜਿਹੜੀ ਹੈਗੀ ਹੈ, ਇਹ ਰਸੋਈ ਦਾ ਸਮਾਨ ਹੈ। ਔਰ ਇਹ ਸਾਡੇ ਐਸਡੀਐਮ ਸਾਹਿਬ ਸੁਖਪਾਲ ਜੀ ਜਿਹੜੇ ਸਾਡੇ ਮੋਰਿੰਡੇ ਤੋਂ, ਸਰਦਾਰ ਅਮਰੀਕ ਸਿੰਘ ਜੀ ਚਮਕੌਰ ਸਾਹਿਬ ਤੋਂ, ਸਾਡੇ ਪ੍ਰਧਾਨ ਜੀ ਵੀ ਪਹੁੰਚੇ ਹੋਏ ਨੇ, ਡਾਕਟਰ ਗੌਰ।
ਨੰਗਲ ਤੋਂ ਵੀ ਆਇਆ ਇਹਦੇ ਚ ਰਾਸ਼ਨ?
ਪ੍ਰਧਾਨ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ। ਹਾਂਜੀ, ਸੋ ਇੱਦਾਂ ਹੀ ਸਾਡੇ
ਆ ਜਾਓ ਇੱਥੇ, ਆ ਜਾਓ ਮੈਡਮ।
ਮੋਰਿੰਡੇ ਦੇ ਪ੍ਰਧਾਨ ਸਾਡੇ ਢੋਆ ਜੀ ਖੜ੍ਹੇ ਨੇ, ਭੂਰਾ ਜੀ ਸਾਡੇ ਭੁਪਿੰਦਰ ਭੂਰਾ ਜੀ ਚਮਕੌਰ ਸਾਹਿਬ ਤੋਂ, ਸਾਰੀ ਸਾਡੀ ਆਮ ਆਦਮੀ ਪਾਰਟੀ ਦੀ ਹੋਰ ਟੀਮ, ਇੱਕ ਇਕੱਠਾ ਉਪਰਾਲਾ ਹੈ ਕਿ ਇੱਥੋਂ ਜਿਹੜਾ ਹੈਗਾ, ਔਰ ਇੰਨਾ ਸਮਾਨ ਹੈ ਕਿ ਅੱਜ ਇੱਕ ਟਰੱਕ ਅਸੀਂ ਅੱਜ ਭੇਜਾਂਗੇ, ਇੱਕ ਕੱਲ੍ਹ ਭੇਜਾਂਗੇ ਤੇ ਭੈਰੋਂ ਮਾਜਰੇ ਤੋਂ ਇੱਕ ਅਲੱਗ ਜਿਹੜਾ ਹੈਗਾ ਉੱਥੋਂ ਵੀ ਜਾ ਰਿਹਾ ਇੱਕ ਟਰੱਕ। ਸੋ ਜੋ ਵੀ ਹੋ ਸਕਦਾ, ਕਿਉਂਕਿ ਇਹ ਇੱਕ ਐਸੀ ਸਥਿਤੀ ਹੈ, ਇੱਕ ਐਸੀ ਘੜੀ ਹੈ ਕਿ ਹਰ ਬੰਦੇ ਨੂੰ ਜਿਹੜਾ ਹੈ ਉਪਰਾਲਾ ਕਰਨਾ ਚਾਹੀਦਾ। ਔਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਵੀ ਇਹੀ ਹਰ ਇੱਕ ਬੰਦੇ ਨੂੰ ਅਪੀਲ ਕੀਤੀ ਗਈ ਕਿ ਇਸ ਘੜੀ 'ਚ ਜਿਹੜਾ ਆਪਣੇ ਭਰਾਵਾਂ, ਆਪਣੇ ਬਜ਼ੁਰਗਾਂ, ਉਹਨਾਂ ਦੇ ਨਾਲ ਖੜੀਏ। ਸੋ ਇੱਕ ਛੋਟਾ ਜਿਹਾ ਉਪਰਾਲਾ ਹੈਗਾ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਬਹੁਤ ਇਸ 'ਤੇ ਯੋਗਦਾਨ ਪਾਇਆ ਔਰ ਆਉਣ ਵਾਲੇ ਸਮੇਂ 'ਚ ਵੀ ਅਸੀਂ ਇੱਦਾਂ ਦੇ ਜਿਹੜਾ ਹੈ ਹੋਰ ਯੋਗਦਾਨ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ। ਕੱਲ੍ਹ ਨੂੰ ਵੀ ਪ੍ਰਧਾਨ ਜੀ ਰੋਪੜ ਤੋਂ, ਅਨੰਦਪੁਰ ਸਾਹਿਬ ਤੋਂ, ਉਹਨਾਂ ਹਲਕਿਆਂ 'ਚੋਂ ਵੀ ਜਿਹੜਾ ਹੈਗਾ ਇਹ ਰਾਹਤ ਦਾ ਸਮਾਨ ਜਾਏਗਾ।
ਬਹੁਤ ਬਹੁਤ ਧੰਨਵਾਦ ਜੀ। ਤੇ ਅਸੀਂ ਚਾਹਾਂਗੇ ਡਾਕਟਰ ਸਾਹਿਬ, ਤੁਸੀਂ ਵੀ ਅੱਜ ਨੰਗਲ ਤੋਂ ਪਹੁੰਚੇ ਆ ਵਿਸ਼ੇਸ਼ ਤੌਰ ਤੇ, ਤੇ ਪਰ ਲੇਕਿਨ ਜਿਹੜੀ ਕਰੋਪੀ ਜਿਹੜੀ ਆਈ ਹੋਈ ਹੈ, ਅਸੀਂ ਚਾਹਾਂਗੇ ਕਿ ਜਿਹੜੇ ਸਾਡੀ ਇਸ ਵੀਡੀਓ ਨੂੰ ਵੀ ਦੇਖ ਰਹੇ ਆ, ਉਹ ਆਪਣੇ ਜਿਹੜੇ ਤਿਲ ਫੁੱਲ ਜੇ ਉਹ ਕੋਈ ਵੀ ਦੇਣਾ ਚਾਹੁੰਦਾ ਹੋਵੇ ਤਾਂ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕੇ।
ਬਿਲਕੁਲ ਸਰ, ਪੰਜਾਬ ਸੂਬਾ ਇੱਕ ਇਹੋ ਜਿਹਾ ਸੂਬਾ ਹੈ ਕਿ ਕਿਤੇ ਵੀ ਦੁਨੀਆ ਭਰ 'ਚ ਕੋਈ ਸਮੱਸਿਆ ਆਉਂਦੀ ਹੈ ਤਾਂ ਪੰਜਾਬ ਦੇ ਲੋਕ ਸਭ ਤੋਂ ਪਹਿਲੇ ਅੱਗੇ ਹੋ ਕੇ ਮਦਦ ਕਰਦੇ ਨੇ। ਇਸ ਕੜੀ ਦੇ ਵਿੱਚ ਸਾਡੇ ਸੱਤ ਜ਼ਿਲ੍ਹੇ ਜਿਹੜੇ ਪੰਜਾਬ ਦੇ ਆ, ਉਹ ਬੜੀ ਕ੍ਰਾਈਸਿਸ ਵਿੱਚ ਨੇ, ਇੱਥੇ ਬੜੀ ਪ੍ਰੋਬਲਮ ਹੈ। ਉਹਨਾਂ ਨੂੰ ਪ੍ਰੋਬਲਮ ਸੋਲਵ ਕਰਦੇ ਹੋਏ ਸਾਡੀ ਮਾਨ ਸਰਕਾਰ ਨੇ ਜਿੰਨੇ ਵੀ ਸਾਡੇ ਜ਼ਿਲ੍ਹੇ ਨੇ ਜਿਹੜੇ ਸੁਰੱਖਿਅਤ ਨੇ, ਉਹਨਾਂ ਦੀ ਡਿਊਟੀ ਲਗਾਈ ਹੈ ਕਿ ਤੁਸੀਂ ਉਹਨਾਂ ਜ਼ਿਲ੍ਹਿਆਂ ਵਿੱਚ ਜਾਓ, ਲੋਕਾਂ ਦੀ ਮਦਦ ਕਰੋ ਜਿਹੜੇ ਲੋਕ ਅੱਜ ਸਮੱਸਿਆ ਵਿੱਚ ਨੇ।
ਸਾਡੇ ਜ਼ਿਲ੍ਹੇ ਦੀ ਡਿਊਟੀ ਜਿਹੜੀ ਹੁਸ਼ਿਆਰਪੁਰ ਵਾਸਤੇ ਲੱਗੀ ਹੈ। ਸਾਡੇ ਤਿੰਨ ਹਲਕੇ ਨੇ, ਤਿੰਨ ਹਲਕਿਆਂ ਦੇ ਵਿੱਚੋਂ ਲਗਭਗ ਇੱਕ ਇੱਕ ਟਰੱਕ ਸਾਡਾ ਜਾ ਰਿਹਾ ਹੈ। ਪਰ ਮੈਂ ਚਮਕੌਰ ਸਾਹਿਬ ਹਲਕੇ ਦਾ ਖਾਸ ਵਿਸ਼ੇਸ਼ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਦੀ ਜਗ੍ਹਾ ਦੋ ਦਿੱਤੇ ਨੇ। ਔਰ ਇਹ ਜਿਹੜਾ ਮਦਦ ਹੈ, ਇਹ ਉਹਨਾਂ ਲੋਕਾਂ ਤੱਕ ਪੁੱਜੇਗੀ ਜਿਹੜੇ ਅੱਜ ਜ਼ਰੂਰਤਮੰਦ ਨੇ। ਉੱਥੇ ਜਿਹੜੇ ਪਸ਼ੂ ਸੀ, ਉਹ ਵੀ ਬਹੁਤ ਜ਼ਿਆਦਾ ਡਿਸਟਰਬ ਹੋ ਗਏ। ਜਿਵੇਂ ਸਾਡੇ ਦੂਸਰੇ ਜ਼ਿਲ੍ਹਿਆਂ ਦੀ ਡਿਊਟੀ ਲੱਗੀ ਹੈ ਕਿ ਤੁਸੀਂ ਉੱਥੇ ਜਿਹੜੀ ਕੈਟਲ ਫੀਡ ਹੈ ਉਹ ਲੈ ਕੇ ਜਾਣਾ ਹੈ, ਉਹਨਾਂ ਨੂੰ ਲੈ ਕੇ ਜਾ ਰਹੇ ਨੇ। ਚਾਰਾ ਜਿਹਨੂੰ ਕਹਿੰਦੇ ਆਪਾਂ, ਚਾਰਾ ਲੈ ਕੇ ਜਾ ਰਹੇ ਨੇ। ਤੇ ਸਾਡੀ ਜਿਹੜੀ ਆ, ਜਿਹਨੂੰ ਕਹਿ ਸਕਦਾ ਆਪਾਂ ਤਿਲ ਫੁੱਲ ਹੀ ਹੈ ਸਾਰਿਆਂ ਦੀ। ਤੇ ਸਾਡਾ ਇੱਕ ਅੱਜ, ਇੱਕ ਕੱਲ੍ਹ ਇੱਥੋਂ ਦੋ, ਤੇ ਦੋ ਸਾਡੇ ਆਨੰਦਪੁਰ ਸਾਹਿਬ ਤੋਂ ਤੇ ਰੋਪੜ ਤੋਂ ਸਾਡੇ ਜਿਹੜੇ ਆ ਜਾਣਗੇ। ਸਾਡੇ ਐਮਐਲਏ ਸਾਹਿਬ ਬਹੁਤ ਵਧੀਆ ਨੇ, ਇਹਨਾਂ ਨੇ ਸਾਰੇ ਲੋਕਾਂ ਨੂੰ ਜਿਵੇਂ ਅਪੀਲ ਕੀਤੀ, ਅਲੱਗ-ਅਲੱਗ ਐਨਜੀਓਜ਼ ਨੇ, ਸਰਕਾਰ ਦੇ ਵੀ ਜਿੰਨੇ ਵੀ ਸਾਡੇ ਇੱਥੇ ਦਫ਼ਤਰਾਂ ਦੇ ਵਿੱਚ ਬੈਠੇ ਨੇ ਸਾਰੇ, ਇਹਨਾਂ ਨੇ ਲੋਕਾਂ ਨੇ ਆਪਣੇ ਆਪਣੇ ਇੱਕ ਇੱਕ ਦਿਨ ਦੀ ਤਨਖਾਹ ਵੀ ਦਿੱਤੀ ਹੈ। ਤੇ ਵਲੰਟੀਅਰ ਸਾਹਿਬਾਨ ਨੇ ਆਪਣੇ ਵੱਲੋਂ ਬਹੁਤ ਮਦਦ ਕਰਕੇ ਅੱਜ ਇਹ ਸਾਰਾ ਸਾਮਾਨ ਇਕੱਠਾ ਹੋ ਗਿਆ। ਸੋ ਸਾਡੀ ਥੋੜ੍ਹੀ ਦੇਰ 15-20 ਮਿੰਟ, ਅੱਧੇ ਘੰਟੇ ਤੇ ਸਾਡੀ ਇੱਥੋਂ ਗੱਡੀ ਲੋਡ।
ਤੇ ਐਮਐਲਏ ਸਾਹਿਬ, ਜਿਵੇਂ ਦੱਸਿਆ ਗਿਆ ਕਿ ਮੰਤਰੀਆਂ ਦੀ ਤਨਖਾਹ, ਐਮਐਲਏ ਦੀ ਤਨਖਾਹ, ਉਹ ਵੀ ਜਾ ਰਹੀ ਨੇ?
ਹਾਂਜੀ, ਹਾਂਜੀ। ਜਿੰਨੇ ਵੀ ਮੰਤਰੀ ਨੇ, ਐਮਐਲਏ, ਸਾਰਿਆਂ ਦੀ ਇੱਕ ਮਹੀਨੇ ਦੀ ਜਿਹੜੀ ਤਨਖਾਹ ਉਹ ਵੀ।
ਬਹੁਤ ਵੱਡੀ ਵੱਡੀ ਉਹ ਹੈ ਜੀ, ਕਿਉਂਕਿ ਅੱਜ ਦਾ ਹਾਲਾਤ ਦੇ ਮੁਤਾਬਿਕ ਜਿਵੇਂ ਅਸੀਂ ਦੇਖ ਸਕਦੇ ਹਾਂ ਕਿ ਅਨਾਜ ਔਰ ਰਾਸ਼ਨ ਤਾਂ ਹਰ ਇੱਕ ਘਰ ਵਾਸਤੇ ਜ਼ਰੂਰੀ ਹੈਗਾ, ਪਰ ਲੇਕਿਨ ਸਾਡੇ ਪੰਜਾਬੀ ਕਿਸੇ ਤੋਂ ਘੱਟ ਨਹੀਂ ਹੈਗੇ। ਜਦੋਂ ਅਸੀਂ ਉਪਰਾਲਾ ਕਰਦੇ ਹਾਂ ਤਾਂ ਕਮੀ ਨਹੀਂ ਆਉਣ ਦਿੱਤੀ ਜਾਊਗੀ। ਮੈਂ ਕਹਿੰਦਾ ਵੀ ਜਿਹੜੇ ਲੋਕ ਅੱਜ ਕਹਿ ਰਹੇ ਆ ਵੀ ਉਹਨਾਂ ਨੂੰ ਉਹ ਕਿਸੇ ਚੀਜ਼ ਦੀ ਕਮੀ ਆਵੇ, ਉਹ ਨਹੀਂ ਆਵੇਗੀ, ਕਿਉਂਕਿ ਪੰਜਾਬੀ ਕਿਸੇ ਤੋਂ ਘੱਟ ਨਹੀਂ। ਧੰਨਵਾਦ।
ਪਿੱਛੇ ਹੋ ਜਾਓ।